ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਦੀ ਤਿਆਰੀ ਦਿਖਾਉਣਾ ਤੁਹਾਨੂੰ। ਟੀਅਰ ਗੈਸ ਤੋਂ ਬਚਣ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਸਾਊਂਡ ਮਸ਼ੀਨ ਹੈ ਜਿਸ ਦੀ ਆਵਾਜ਼ ਬਹੁਤ ਆ, ਉਸ ਤੋਂ ਵੀ ਬਚਣ ਦੇ ਲਈ ਕਿਸਾਨ ਆਗੂਆਂ ਵੱਲੋਂ, ਰਾਏ ਸਾਹਿਬ ਸਾਡੇ ਨਾਲ ਨੇ, ਤਾਂ ਪਹਿਲਾਂ ਦਿਖਾਉਣਾ। ਦੇਖੋ, ਸਾਊਂਡ ਤੋਂ ਬਚਣ ਦੇ ਲਈ ਬਹੁਤ ਆਵਾਜ਼ ਕਰਦਾ ਜਿਹੜਾ ਉਹ ਇੰਸਟਰੂਮੈਂਟ ਚਲਾਇਆ ਜਾਂਦਾ। ਉਸ ਤੋਂ ਬਾਅਦ ਉਸ ਤੋਂ ਬਚਣ ਦੇ ਲਈ ਤੇ ਟੀਅਰ ਗੈਸ ਤੋਂ ਬਚਣ ਦੇ ਲਈ, ਅੱਖਾਂ 'ਚ ਨਾ ਪਵੇ, ਸਮੈਲ ਹੈ ਜਿਹੜੀ ਉਹਦੀ ਨਾ ਚੜ੍ਹੇ, ਉਸ ਤੋਂ ਜਿਹੜਾ ਕਿਸਾਨਾਂ ਨੇ ਆਪਣੇ ਪ੍ਰਬੰਧ ਪੁਖਤਾ ਕਰੇ ਨੇ। ਇਹ ਦੇਖੋ ਰਾਏ ਸਾਹਿਬ ਨੇ। ਰਾਏ ਸਾਹਿਬ, ਪਛਾਣ 'ਚ ਨਹੀਂ ਆਉਂਦੇ ਪਹਿਲਾਂ ਤਾਂ, ਤਿਆਰੀ ਪੂਰੀ ਹੈ?
ਬਿਲਕੁਲ ਬਿਲਕੁਲ ਤਿਆਰੀ ਹੈ ਜੀ। ਹੁਣ ਦੇਖ ਲਓ, ਸਾਰੇ ਯੰਤਰ ਮੰਗਾ ਲਿਆ ਸਾਡੇ ਨੌਜਵਾਨਾਂ ਨੇ, ਤਾਂ ਮੈਂ ਤਾਂ ਹੁਣ ਇਹਨਾਂ ਤੋਂ ਲਿਆ ਮੰਗ ਕੇ, ਮੈਂ ਕਿਹਾ ਮੈਨੂੰ ਵੀ ਦੇ ਦਿਓ ਇੱਕ ਅੱਧਾ। ਸੋ ਇਸ ਕਰਕੇ ਮੈਂ ਸਮਝਦਾ ਵੀ ਇਹ ਤਿਆਰੀ ਹੈ। ਫਿਰ ਸਾਨੂੰ ਅੱਗੇ ਵਧਣਾ ਪਏਗਾ, ਦਿੱਲੀ ਦੇ ਅੰਦਰ ਜਾ ਕੇ ਬੈਠਣਾ ਪਏਗਾ ਤਾਂ ਕਿ ਪੂਰੇ ਭਾਰਤ 'ਚ ਗੱਲ ਜਾਵੇ, ਪੂਰੇ ਦੇਸ਼ 'ਚ ਗੱਲ ਜਾਵੇ।
ਅੱਛਾ, ਟਕਰਾਅ ਨਾ ਹੋਵੇ ਉਹਦੇ ਲਈ ਪਲਾਨ ਬੀ ਹੈ?
ਬਿਲਕੁਲ ਬਿਲਕੁਲ, ਦੇਖੋ, ਟਕਰਾਓ ਨਾ ਹੋਵੇ, ਅਸੀਂ ਆਪਣੇ ਕੇਡਰ ਨੂੰ ਬਿਲਕੁਲ ਜਾਬਤੇ 'ਚ ਰੱਖਿਆ ਹੋਇਆ ਔਰ ਸਾਰੇ ਕੇਡਰ ਨੂੰ ਕਿਹਾ ਹੋਇਆ ਕਿ ਭਾਈ ਇਸ ਗੱਲ ਤੋਂ ਬਚ ਕੇ ਰਹਿਣਾ। ਸੋ ਮੈਂ ਸਮਝਦਾ ਵੀ ਇਹ ਕਲੀਅਰ ਕੱਟ ਹੈ ਵੀ ਅਸੀਂ ਤਾਂ ਜਾਬਤੇ 'ਚ ਹਾਂ, ਟਕਰਾਓ ਨਾ ਹੋਵੇ, ਮੋਹਰਿਓਂ ਵੀ ਜਾਬਤੇ 'ਚ ਰਹਿਣਗੇ, ਜਿਹੜੀ ਹਰਿਆਣਾ ਸਰਕਾਰ ਉਹ ਜਾਬਤੇ 'ਚ ਰਹੇਗੀ, ਕੀ ਇਹਨਾਂ ਦੀ ਜਿਹੜੀ ਫੋਰਸ ਲਾਈ ਆ ਉਹ ਜਾਬਤੇ 'ਚ ਰਹੇਗੀ, ਇਹ ਹੁਣ ਉਹ 'ਤੇ ਡਿਪੈਂਡ ਹੈ।
ਪਰ ਫਿਰ ਵੀ ਦੇਖਿਆ ਜਾਵੇ, ਸਵੇਰੇ ਜਦੋਂ ਅੰਮ੍ਰਿਤ ਵੇਲੇ ਦੀਆਂ ਤਸਵੀਰਾਂ ਸੀ, ਕਹਿੰਦੇ ਵੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਅਸੀਂ ਉਹਨਾਂ ਦੀ ਵੀ ਅਰਦਾਸ ਕਰਦੇ ਹਾਂ ਜਿਹੜੇ ਸਾਨੂੰ ਰੋਕ ਕੇ ਬੈਠੇ।
ਦੇਖੋ, ਅਸੀਂ ਕਿਤੇ ਨਾ ਕਿਤੇ ਉਹ ਡਿਊਟੀ ਕਰ ਰਹੇ ਨੇ, ਬੱਚੇ ਤਾਂ ਸਾਡੇ ਹੀ ਨੇ, ਸਾਡੇ ਪਰਿਵਾਰਾਂ ਚੋਂ ਨੇ। ਤੇ ਤੁਸੀਂ ਵੇਖੋ ਨਾ, ਬਾਰਡਰਾਂ ਤੇ ਬੱਚੇ ਸਾਡੇ ਨੇ, ਇੱਥੇ ਵੀ ਸਾਡੇ ਨੇ, ਤੇ ਇਹ ਦੇਸ਼ ਤਾਂ ਸਾਡੇ ਹੀ ਲੋਕ ਚਲਾਉਂਦੇ ਨੇ, ਕਿਸਾਨ ਚਲਾ ਰਿਹਾ, ਮਜ਼ਦੂਰ ਚਲਾ ਰਿਹਾ, ਆਮ ਵਰਗ ਦੇ ਬੱਚੇ ਚਲਾ ਰਹੇ। ਸੋ ਇਹ ਲੜਾਈ ਤੇ ਹੱਕ ਤੇ ਸੱਚ ਦੀ ਹੈ। ਹੋਰ ਤੇ ਅਸੀਂ ਸਾਡੇ 'ਚ ਕਿਹੜਾ ਕੋਈ ਸਿਆਸਤ ਹੈ ਕਿਸੇ ਦੇ ਵਿੱਚ, ਨਾ ਕੋਈ ਸਿਆਸਤ ਕਰਨੀ ਚਾਹੁੰਦਾ, ਨਾ ਕਿਸੇ ਸਿਆਸਤ ਕਰਨੀ ਹੈ। ਇਹ ਕਲੀਅਰ ਕੱਟ ਹੈ ਵੀ ਇਹ ਹੱਕ ਤੇ ਸੱਚ ਦੀ ਲੜਾਈ, ਟਕਰਾਓ ਨਾ ਹੋਵੇ। ਅਸੀਂ ਆਪਣੇ ਕੇਡਰ ਨੂੰ ਬਿਲਕੁਲ ਜਾਬਤੇ 'ਚ ਰੱਖਿਆ ਹੋਇਆ ਔਰ ਸਾਰੇ ਕੇਡਰ ਨੂੰ ਕਿਹਾ ਹੋਇਆ ਕਿ ਭਾਈ ਇਸ ਗੱਲ ਤੋਂ ਬਚ ਕੇ ਰਹਿਣਾ। ਸੋ ਮੈਂ ਸਮਝਦਾ ਵੀ ਇਹ ਕਲੀਅਰ ਕੱਟ ਹੈ ਵੀ ਅਸੀਂ ਤਾਂ ਜਾਬਤੇ 'ਚ ਹਾਂ, ਟਕਰਾਓ ਨਾ ਹੋਵੇ, ਮੋਹਰਿਓਂ ਵੀ ਜਾਬਤੇ 'ਚ ਰਹਿਣਗੇ, ਜਿਹੜੀ ਹਰਿਆਣਾ ਸਰਕਾਰ ਉਹ ਜਾਬਤੇ 'ਚ ਰਹੇਗੀ, ਕੀ ਇਹਨਾਂ ਦੀ ਜਿਹੜੀ ਫੋਰਸ ਲਾਈ ਆ ਉਹ ਜਾਬਤੇ 'ਚ ਰਹੇਗੀ, ਇਹ ਹੁਣ ਉਹ 'ਤੇ ਡਿਪੈਂਡ ਹੈ।
ਪਰ ਫਿਰ ਵੀ ਦੇਖਿਆ ਜਾਵੇ, ਸਵੇਰੇ ਜਦੋਂ ਅੰਮ੍ਰਿਤ ਵੇਲੇ ਦੀਆਂ ਤਸਵੀਰਾਂ ਸੀ, ਕਹਿੰਦੇ ਵੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਅਸੀਂ ਉਹਨਾਂ ਦੀ ਵੀ ਅਰਦਾਸ ਕਰਦੇ ਹਾਂ ਜਿਹੜੇ ਸਾਨੂੰ ਰੋਕ ਕੇ ਬੈਠੇ।
ਦੇਖੋ, ਅਸੀਂ ਕਿਤੇ ਨਾ ਕਿਤੇ ਉਹ ਡਿਊਟੀ ਕਰ ਰਹੇ ਨੇ, ਬੱਚੇ ਤਾਂ ਸਾਡੇ ਹੀ ਨੇ, ਸਾਡੇ ਪਰਿਵਾਰਾਂ ਚੋਂ ਨੇ। ਤੇ ਤੁਸੀਂ ਵੇਖੋ ਨਾ, ਬਾਰਡਰਾਂ ਤੇ ਬੱਚੇ ਸਾਡੇ ਨੇ, ਇੱਥੇ ਵੀ ਸਾਡੇ ਨੇ, ਤੇ ਇਹ ਦੇਸ਼ ਤਾਂ ਸਾਡੇ ਹੀ ਲੋਕ ਚਲਾਉਂਦੇ ਨੇ, ਕਿਸਾਨ ਚਲਾ ਰਿਹਾ, ਮਜ਼ਦੂਰ ਚਲਾ ਰਿਹਾ, ਆਮ ਵਰਗ ਦੇ ਬੱਚੇ ਚਲਾ ਰਹੇ। ਸੋ ਇਹ ਲੜਾਈ ਤੇ ਹੱਕ ਤੇ ਸੱਚ ਦੀ ਹੈ। ਹੋਰ ਤੇ ਅਸੀਂ ਸਾਡੇ 'ਚ ਕਿਹੜਾ ਕੋਈ ਸਿਆਸਤ ਹੈ ਕਿਸੇ ਦੇ ਵਿੱਚ, ਨਾ ਕੋਈ ਸਿਆਸਤ ਕਰਨੀ ਚਾਹੁੰਦਾ, ਨਾ ਕਿਸੇ ਸਿਆਸਤ ਕਰਨੀ ਹੈ। ਇਹ ਕਲੀਅਰ ਕੱਟ ਹੈ ਵੀ ਇਹ ਹੱਕ ਤੇ ਸੱਚ ਦੀ ਲੜਾਈ।
ਬਿਲਕੁਲ, ਲੜਾਈ ਹੱਕ ਤੇ ਸੱਚ ਦੀ ਆ, ਲੜਾਈ ਆਪਣੀਆਂ ਫਸਲਾਂ ਦੀ ਆ, ਆਪਣੀ ਜਿੰਸਾਂ ਦੀ ਆ। ਤਾਂ ਪੀਸਫੁਲ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਹੁਣ ਦਿੱਲੀ ਜਾਣ ਦੇ ਲਈ ਤਿਆਰ ਬਰ ਤਿਆਰ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.